ਬਾਬਾ ਦੀਪ ਸਿੰਘ ਜੀ ਦਾ ਸ਼ੀਸ਼ ਇਸ ਸਥਾਨ ਤੇ ਤਰਦੇ ਨਾਲੋਂ ਅਲੱਗ ਹੋਇਆ ਸੀਗਾ ਸੰਗਜ ਜੀ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀ ਵੀਡੀਓ ਨੂੰ ਐਂਡ ਤੱਕ ਦੇਖੋ ਤੇ ਨਾਲ ਦੇ ਨਾਲ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਤਾਂ ਦਾ ਇਤਿਹਾਸ ਆਬਜ ਨੂੰ ਪਤਾ ਚੱਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਸਾਧ ਸੰਗਜੋ ਅੱਜ ਆਪ ਨੂੰ ਜੀ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਟਾਲਾ ਸਾਹਿਬ ਉਹ ਪੌਣ ਪੀਤਰ ਸਥਾਨ ਜਿਸ ਸਥਾਨ ਤੇ ਸ਼ੀਦਾ ਸਿੰਘਾਂ ਦੀ ਜੋਤ ਜਗਦੀ ਹੈ ਤਨ ਤਨ ਬੱਬਾ ਦੀਪ ਸਿੰਘ ਜੀ ਦੀ ਜੋਤ ਜਗਦੀ ਹੈ ਤੇ ਹਰੇਕ ਦੀਆਂ ਮਾਨੋ ਕਾਮਨਾਵਾਂ ਜਿਹੜੀਆਂ ਆ ਉਹ ਪੂਰੀਆਂ ਹੁੰਦੀਆਂ ਨੇ ਆਓ ਦੱਸਦੇ ਹਾਂ ਇਥੋਂ ਦਾ ਇਤਿਹਾਸ ਸੰਗਤ ਜੀ ਜਦੋਂ ਮੁਗਲਾਂ ਨੇ ਅੰਮ੍ਰਿਤ ਸਰੋਵਰ ਸ਼੍ਰੀ ਦਰਬਾਰ ਸਾਹਿਬ ਨੂੰ ਪੂਰਨ ਦਾ ਪਲਾਨ ਬਣਾਇਆ ਗਲਤੀ ਕੀਤੀ ਤਾਂ ਉਸ ਸਮੇਂ ਅਮਰ ਸ਼ੀਤਾਂਤਨ ਬਾਬਾ ਦੀਪ ਸਿੰਘ ਜੀ ਤਲਵੰਡੀ ਸਾਬੋ ਕੀ ਸਨ ਉਸ ਸਮੇਂ ਅਹਿਮਦ ਸ਼ਾਹ ਦੁਰਾਨੀ ਦੇ ਜਰਨੈਲ ਜਹਾਂ ਖਾਨ ਨੇ ਸ੍ਰੀ ਹਰਮੰਦਰ ਸਾਹਿਬ ਤੇ ਕਬਜ਼ਾ ਕਰਨ ਲਿਆ ਤੇ ਢਾ ਦਿੱਤਾ ਪਵਿੱਤਰ ਸਰੋਵਰ ਨੂੰ ਕੱਟੇ ਅਤੇ ਹੋਰ ਜਨਵਰਾਂ ਨਾਲ ਭਰ ਦਿੱਤਾ ਤਾਂ ਤਨ ਬਾਬਾ ਦੀਪ ਸਿੰਘ ਜੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮੁਗਲਾਂ ਦੇ ਆਹੂ ਲਾਉਂਦੇ ਹੋਏ ਤੇ ਪਾਜੜਾ ਪਾਈਆਂ ਸੀ ਉਸ ਸਮੇਂ ਅਮਰ ਸਿਹਿਤ ਤਨ ਬਾਬਾ ਦੀਪ ਸਿੰਘ ਜੀ ਦੀ ਉਮਰ तकरीबन 75 ਸਾਲ ਦੀ ਸੀਗੀ ਬਦਲਾ ਲੈਣ ਲਈ ਦੁਬਾਰਾ ਕਬਜ਼ਾ ਕਰਨ ਵਾਸਤੇ ਸ੍ਰੀ ਹਰਮੰਦਰ ਸਾਹਿਬ ਨੂੰ ਮੁੜ ਅਸਾਰੀ ਕਰਨ ਲਈ ਬਾਬਾ ਜੀ ਨੇ 500 ਸਿੱਖ ਸਮੇਤ ਅਮਰ ਸਾਨੂੰ ਰਵਾਨਾ ਹੋਏ ਜਾਣ ਤੋਂ ਪਹਿਲਾਂ ਉਸ ਨੇ ਪ੍ਰਣ ਲਿਆ ਮੈਂ ਸ੍ਰੀ ਦਰਬਾਰ ਸਾਹਿਬ ਨੂੰ ਆਯਾਦ ਕਰਵਾ ਕੇ ਹੀ ਆਰਾਮ ਕਰਾਂਗਾ ਆਖਰੀ ਸਾਹ ਲਵਾਂਗਾ ਰਸਤੇ ਵਿੱਚ ਹੋਰ ਵੀ ਬਹੁਤ ਸਾਰੇ ਸਿੱਖ ਬਾਬਾ ਜੀ ਨਾਲ ਜੁੜ ਗਏ ਜਹਾਂਨ ਖਾਂ ਦੀ ਕਮਾਨ ਹੇਠ ਮੁਗਲਾਂ ਦੀ ਫੌਜ ਇੱਥੇ ਸਿੱਖ ਫੌਜ ਨਾਲ ਟਕਰਾ ਰੇਨ ਲਈ ਖੜੀ ਸੀਗੀ ਇਸ ਸਥਾਨ ਤੇ ਇੱਕ ਲੰਬੀ ਅਤੇ ਭਿਆਨਕ ਲੜਾਈ ਤੋਂ ਬਾਅਦ ਇੱਕ ਦੂਜੇ ਤੇ ਜਦੋਂ ਹਮਲਾ ਕੀਤਾ ਨਾ ਯੋਧਿਆਂ ਦੇ ਸਿਰ ਜੜੇ ਸੀਗੇ ਉਹ ਕਲਮ ਹੋ ਗਏ ਸੀਗੇ ਤੇ ਸੀਸ ਧੜ ਦੇ ਨਾਲੋਂ ਅਲੱਗ ਹੋ ਗਿਆ ਸੀਗਾ ਪਰ ਜਦੋਂ ਅਮਰਜੀਤ ਅੰਤਰਮਾ ਬਾਦ ਸਿੰਘ ਜੀ ਦਾ ਸੀਸ ਧੜ ਦੇ ਨਾਲੋਂ ਅਲੱਗ ਹੋਇਆ ਨਾ ਇੱਕ ਜਵਾਨ ਸਿਪਾਹੀ ਨੇ ਉਹਨਾਂ ਨੂੰ ਆਪਣਾ ਵਚਨ ਯਾਦ ਕਰਵਾਇਆ ਤੇ ਬਾਬਾ ਜੀ ਤਰੰਤ ਉੱਠ ਕੇ ਆਪਣਾ ਸੀਸ ਖੱਬੀ ਤਲੀ ਤੇ ਤਰ ਕੇ ਸੱਜੇ ਹੱਥ ਦੇ ਵਿੱਚ 18 ਸੇਰਾ ਖੰਡਾ ਫੜ ਕੇ ਮਤਲਬ 15 ਕਿਲੋ ਦਾ ਵਜ਼ਨ ਸੀਗਾ ਉਸ ਸਮੇਂ ਜਿਹੜਾ ਦੋ ਤਾਰੀ ਤਲਵਾਰ ਜਿਹੜੀ ਅਮਰਜੀਤਾਂਤਨ ਬਾਬਾ ਦੀਪ ਸਿੰਘ ਜੀ ਨੇ ਫੜੀ ਸੀਗੀ ਉਸ ਦੇ ਨਾਲ ਟਾਕਰਾ ਲਿਆ ਤੇ ਮੁਗਲਾਂ ਨੂੰ ਭਾਜਣਾ ਪਾਇਆ ਮੁਗਲਾਂ ਦੇ ਆਹੂ ਲਾਏ ਤੇ ਇਸ ਤਰ੍ਹਾਂ ਅਮਰਜੀਤਾਂਤਨ ਬਾਬਾ ਦੀਪ ਸਿੰਘ ਜੀ ਨੇ ਇਸ ਜੰਗ ਨੂੰ ਫਤਿਹ ਕਰਕੇ ਗੁਰੂ ਰਾਮਦਾਸ ਮਹਾਰਾ ਸੱਚੇ ਪਾਤਸ਼ਾਹ ਜੀ ਦਰਤੇ ਜਾ ਕੇ ਆਪਣਾ ਜਿਹੜਾ ਸੀਸ ਪੇੜ ਕੀਤਾ ਸੀ ਜਿਸੇ ਆਪ ਜੀ ਅਕਸਰ ਹੀ ਜਾ ਕੇ ਦਰਸ਼ਨਦਾਰੇ ਕਰਦੇ ਹੋ ਤੇ ਨਤਮਸਤਕ ਹੋਨੇ ਹੋ ਸੰਗਜ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਟਾਲਾ ਸਾਹਿਬ ਇਸ ਸਥਾਨ ਤੇ ਅਮਰ ਸ਼ਹੀਤ ਅੰਤਨ ਮੰਬਾ ਦੀਪ ਸਿੰਘ ਜੀ ਦਾ ਸੀਸ ਜਿਹੜਾ ਆ ਉਹ ਤੜ ਦੇ ਨਾਲੋਂ ਅਲੱਗ ਹੋਇਆ ਸੀਗਾ ਇਹ ਅਸਥਾਨ ਗੁਰਵਾਲੀ ਜ਼ਿਲ੍ਹਾ ਅਮਰਸਰ ਵਿਖੇ ਸ਼ੋਭਿਤ ਹੈ ਜਿਸ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਜੋ ਵੀ ਸੰਗਤਾਂ ਦਰਸ਼ਕਾਰੀਆਂ ਨੇ ਵੀਡੀਓ ਨੂੰ ਮਤਵਬਦ share ਕਰ ਦਿਓ ਜਿਸ ਦੇ ਨਾਲ ਹੋਰ ਵੀ ਸੰਗਤਾਂ ਇਸ ਪਾਵਨ ਪਿੱਤਰ ਸਥਾਨ ਦੇ ਦਰਸ਼ਨਦਾਰੇ ਕਰ ਸਕਦੀਆਂ ਹਨ ਜਦੋਂ ਵੀ ਆਪ ਜੀ ਤਰਨਤਾਰਨ ਏਰੀਆ 'ਚ ਦਰਸ਼ਨਦਾਰੇ ਕਰਨ ਵਾਸਤੇ ਆਉਣੇ ਹੋ ਨਾਲ ਹੀ ਗੁਰਦੁਆਰਾ ਲਕੀਰ ਸਾਹਿਬ ਗੁਰਦੁਆਰਾ ਲਕਾਰ ਸਾਹਿਬ ਰਸਤੇ ਵਿੱਚ ਆਉਂਦਾ ਆ ਤੇ ਨਾਲ ਹੀ ਗੁਰਦੁਆਰਾ ਟਾਲਾ ਸਾਹਿਬ ਤੇ ਉਹਦੇ ਲਾਗੇ ਝੂਲਣੇ ਮਹਿਲ ਗੁਰਦੁਆਰਾ ਸਾਹਿਬ ਮਲਕੀ ਅੰਮ੍ਰਿਤਸਰ ਸਾਰਾ ਸਾਰਾ ਤਰਨਤਾਰਨ ਦੇ ਗੁਰੂ ਦੇ ਨਗਰੀਆ ਹਰ ਇੱਕ ਥਾਂ ਤੇ ਗੁਰੂ ਘਰ ਵੱਖ-ਵੱਖਤਾਵਾਂ ਦੇ ਬਣਿਆ ਹੋਇਆ ਦਰਸ਼ਨਦਾਰ ਜ਼ਰੂਰ ਕਰਕੇ ਜਾਇਆ ਕਰੋ ਸੰਗਜ ਜੱਜ ਜਨ ਦਰਸ਼ਨ ਕਰਵਾਏ ਹਨ ਗੁਰਦੁਆਰਾ ਸ਼੍ਰੀ ਟਾਲਾ ਸਾਹਿਬੋ ਹਿਸਤਾਨ ਜਿਸ ਸਥਾਨ ਤੇ ਅਮਰਸ਼ੀਤਾਂ ਤਨ ਬੱਬਾ ਦੀਪ ਸਿੰਘ ਦਾ ਸੀਸ ਤੜ ਦੇ ਨਾਲੋਂ ਅਲੱਗ ਹੋਇਆ ਜੀਗਾ ਉਮੀਦ ਕਰਦੇ ਆਂ ਅੱਜ ਦੀ ਜਾਣਕਾਰੀ ਦੀ ਵੀਡੀਓ ਆਪ ਜੀ ਨੂੰ ਪਸੰਦ ਆਵੇ ਜੇਕਰ ਪਸੰਦ ਆਵੇ ਤਾਂ ਜ਼ਰੂਰ ਸ਼ੇਅਰ ਕਰਦੇ ਹੋ ਜਿਸ ਦੇ ਨਾਲ ਹੋਰ ਵੀ ਸੰਗਤਾਂ ਇਸ ਪਵਣ ਪਿੱਤਰ ਸਥਾਨ ਦੇ ਦਰਸ਼ਨਦਾਰੀ ਕਰ ਸਕਦੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼